ਮੈਂ ਰਣਜੀਤ ਸਿੰਘ, ਪਿੰਡ ਮਈਆਂ ਵਾਲਾ ਖੁਰਦ ਦਾ ਰਹਿਣ ਵਾਲਾ ਹਾਂ। ਮੇਰੀ ਬੇਟੀ ਦੀ ਜੀਰੇ ਅਮਨ ਨਗਰ ਦੇ ਬਿਲਕੁਲ ਸਾਹਮਣੇ ਬੁਟੀਕ ਦੀ ਦੁਕਾਨ ਹੈ। ਮੈਂ ਆਪਣੀ ਵਾਈਫ ਨੂੰ ਉਸ ਦੀ ਦੁਕਾਨ 'ਤੇ ਛੱਡਣ ਆ ਰਿਹਾ ਸੀ। ਉਹਦੇ ਬਿਲਕੁਲ
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, 600 यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ। 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਾਹਮਣੇ ਮੈਂ ਗੱਡੀ ਘੁਮਾ ਕੇ ਦੁਕਾਨ 'ਤੇ ਜਾਣ ਲੱਗਾ ਅਤੇ ਮੇਰੇ ਅਗਲੇ ਪਾਸੇ ਫਿਰੋਜ਼ਪੁਰ ਵਾਲੇ ਪਾਸੇ ਆਉਂਦੀ ਜੀਪ ਨੇ ਖੜ੍ਹ ਗਈ, ਜਿਹਦੇ ਵਿੱਚ ਤਕਰੀਬਨ 6-7 ਬੰਦੇ ਡਾਂਗਾਂ ਅਤੇ ਹਥਿਆਰ ਲੈ ਕੇ ਉਤਰ ਆਏ। ਉਹਨਾਂ ਨੇ ਮੈਨੂੰ ਮੇਰੀ ਗੱਡੀ ਦੇ ਦੁਆਲੇ ਘੇਰਾ ਪਾ ਲਿਆ ਅਤੇ ਗੱਡੀ ਦੇ ਦੁਆਲੇ ਘੇਰਾ ਪਾ ਕੇ ਅਤੇ ਉਹਨਾਂ ਨੇ ਮੇਰੀ ਗੱਡੀ ਭੰਨਣੀ ਸ਼ੁਰੂ ਕਰ ਦਿੱਤੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤੁਹਾਡੇ ਨਾਲ ਮੇਰਾ ਕੀ ਰੌਲਾ? ਉਹ ਉਹਨਾਂ ਦੇ ਤੈਨੂੰ ਦੱਸਾਂਗੇ ਬਾਅਦ ਦੇ ਵਿੱਚ ਤੇਰਾ ਕੀ ਰੌਲਾ। ਅਤੇ ਬਾਅਦ ਦੇ ਵਿੱਚ ਉਹਨਾਂ ਨੇ ਆਪਣੇ ਹਥਿਆਰ ਕੱਢ ਕੇ ਅਤੇ ਮੇਰੇ 'ਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਬਾਅਦ ਦੇ ਵਿੱਚ ਮੈਂ ਆਪਣੇ ਬਚਾਅ ਵਾਸਤੇ ਆਪਣਾ ਲਾਇਸੈਂਸੀ ਹਥਿਆਰ ਕੱਢ ਕੇ ਫਾਇਰਿੰਗ ਕੀਤੀ, ਜਿਸ 'ਤੇ ਉਹ ਫਾਇਰ ਕਰਦੇ ਕਰਦੇ ਦੌੜ ਗਏ।
ਤੁਹਾਡੇ ਤੇ ਕਿੰਨੇ ਫਾਇਰ ਹੋਏ?
ਇਹਦੀ ਮੈਨੂੰ ਕੋਈ ਗਿਣਤੀ ਨਹੀਂ।
ਤੁਸੀਂ ਕਿੰਨੇ ਫਾਇਰ ਕੀਤੇ?
ਮੈਂ 5 ਫਾਇਰ ਕੀਤੇ।
ਤੁਹਾਡੇ ਕੋਲੇ ਲਾਇਸੈਂਸੀ ਹਥਿਆਰ ਹੈ?
ਲਾਇਸੈਂਸੀ ਹਥਿਆਰ।
ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਮੈਂ ਮੰਗ ਕਰਨਾ ਚਾਹੁੰਦਾ ਕਿ ਡੂੰਘਾਈ ਨਾਲ ਇਹਦੀ ਜਾਂਚ ਹੋਵੇ ਅਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੁਹਾਡਾ ਪਹਿਲਾਂ ਕਿਸੇ ਨਾਲ ਝਗੜਾ ਕੋਈ?
ਹਾਂ, ਮੇਰਾ ਪਿੰਡ ਵਿੱਚ ਇੱਕ ਜ਼ਮੀਨ ਦਾ ਝਗੜਾ ਚੱਲਦਾ ਹੈ।
ਉਹਦੇ ਸਬੰਧ ਦੇ ਵਿੱਚ ਕੋਈ ਪੁਲਿਸ ਕੇਸ ਜਾਂ ਕੋਈ ਉਹਦਾ ਅਦਾਲਤੀ ਕੇਸ ਕੋਈ ਚੱਲ ਰਿਹਾ?
ਉਹਦੇ ਵਿੱਚ ਮੈਂ ਇੱਕ ਸਟੇਅ ਆਰਡਰ ਪਾਇਆ ਹੋਇਆ ਸੀ, ਜਿਸ ਦਾ ਮੈਨੂੰ ਜੱਜਮੈਂਟ ਮੇਰੇ ਹੱਕ ਵਿੱਚ ਹੋਈ ਹੈ ਅਤੇ ਉਹ ਘਰ ਨੇ ਮੇਰੀ ਜਗ੍ਹਾ 'ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਜਿਸ ਨੂੰ ਛਡਾਉਣ ਦੀ ਬਾਬਤ ਮੈਂ ਮਿਣਤੀ ਰੱਖੀ ਹੋਈ ਹੈ, ਜਿਸ ਦੀ 6 ਤਰੀਕ ਹੈ, 6/8/24 ਹੈ।
ਤੇ ਉਸ ਦੀ ਕੱਲ੍ਹ ਉਹਨਾਂ ਨੂੰ ਚੌਂਕੀਦਾਰ ਰਾਹੀਂ ਉਹਨਾਂ ਨੂੰ ਚਿੱਠੀ ਉਹਨਾਂ ਦੇ ਘਰੇ ਵੀ ਗਈ ਆ ਤੇ ਮੈਨੂੰ ਵੀ ਮਿਲੀ ਹੋਈ ਆ ਵੀ 6।
ਪਹਿਲਾ ਪੇਸ਼ੈਂਟ ਸੀਗਾ ਜੀ ਗੁਲਬਾਰ ਸਿੰਘ, 1:50 ਤੇ ਆਇਆ ਸੀਗਾ ਜੀ ਉਹ, ਤੇ ਉਹਦੇ ਮਤਲਬ ਕਹਿਣ ਦੇ ਮੁਤਾਬਕ ਵੀ ਉਹਦੇ ਗਨ ਸ਼ਾਟ injury ਹੈਗੀ ਆ ਤੇ ਉਹਦੇ ਵੂੰਡ ਸੀਗਾ, ਉਹ ਅੱਗੇ ਅਸੀਂ ਰੈਫਰ ਕਰਤਾ। ਪੇਸ਼ੈਂਟ ਸਿੱਕ ਸੀ ਬਹੁਤ ਜ਼ਿਆਦਾ। ਤੇ ਇੱਕ ਦੂਸਰਾ ਪੇਸ਼ੈਂਟ ਆਇਆ ਰਣਜੀਤ ਸਿੰਘ, ਇਸ ਤੋਂ ਬਾਅਦ ਇਹਦੇ ਇੱਕ ਇਹਦੇ ਜ਼ਖਮ ਹੈਗਾ ਜੀ ਫੇਸ ਦੇ ਉੱਪਰ। ਬਾਕੀ ਅੱਗੇ ਐਕਸਰੇ ਵਗੈਰਾ ਐਡਵਾਈਜ਼ ਕੀਤੇ ਆ, ਜਿਵੇਂ ਵੀ ਰਿਪੋਰਟ ਆਊਗੀ ਉਹ ਦੇਖ ਲਵਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।